ਤੂੰ ਦਾਰੂ ਪੀ ਪੀ ਆਪਣਾ ਕੀ ਹਾਲ ਬਣਾਇਆ ਗਾ, ਨਸ਼ੇ ਕਰ ਕਰਕੇ। ਹੁਣ ਤੂੰ ਪਿੱਛੇ ਹਟ ਜਾ, ਤੈਨੂੰ ਮੇਰੇ ਵੀਰੇ ਦਾ ਨਹੀਂ ਪਤਾ।
ਐਂ ਕਿਵੇਂ ਪਿੱਛੇ ਹਟ ਜਾ? ਪਿਆਰ ਕੀਤਾ ਮੈਂ ਤੈਨੂੰ, ਹੁਣ ਕਹਿਣੀ ਆ ਪਿੱਛੇ ਹਟ ਜਾ। ਮੈਨੂੰ ਕਿਸੇ ਦੇ ਸੁਭਾਅ ਦਾ ਕੁਝ ਨਹੀਂ ਪਤਾ। ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ ਯਾਰ। ਤੂੰ ਕਿਉਂ ਨਹੀਂ ਸਮਝਦੀ?
ਤੂੰ ਸਮਝ ਮੇਰੀ ਗੱਲ ਨੂੰ, ਮੇਰੇ ਵੀਰੇ ਨੇ ਤੈਨੂੰ ਮਾਰ ਦੇਣਾ।
ਮੈਨੂੰ ਕੁਝ ਨਹੀਂ ਪਤਾ, ਤੂੰ ਐਂ ਕਰ, ਆਪਾਂ ਹੁਣੀ ਭੱਜ ਚੱਲਦੇ ਆਂ। ਉੱਠ।
ਮੇਰੇ ਵੀਰੇ, ਇਹਦੇ ਮਾਰਨ ਤੋਂ ਪਹਿਲਾਂ ਮੈਨੂੰ ਮਾਰੋ।
ਤੂੰ ਸਾਈਡ ਤੇ ਹੋ, ਇਹਨੂੰ ਤਾਂ ਮੈਂ ਦੱਸਦਾ ਵੀ ਆਸ਼ਕੀ ਕਿਵੇਂ ਕਰੀ ਦੀ ਹੁੰਦੀ ਹੈ। ਸਾਲਾ ਸਾਡੇ ਘਰੇ ਪਲ ਕੇ ਸਾਡੀਆਂ ਇੱਜ਼ਤਾਂ ਨੂੰ ਪੈਣ ਲੱਗਿਆ। ਹੋ ਸਾਈਡ ਤੇ।